ਅੱਜ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਘੁੰਗਰਾਲੀ ਰਾਜਪੂਤਾਂ ਵਿਖੇ ਜ਼ਿਲ੍ਹਾ ਪੱਧਰੀ ਦਾਖਲਾ ਮੁਹਿੰਮ ਤਹਿਤ ਦਾਖਲਾ ਵੈਨ ਲਿਆਂਦੀ ਗਈ ਹੈ, ਜਿਸ ਦਾ CHT madam Galaxy ਸੋਫਤ ਅਤੇ ਸਾਰੇ ਸਟਾਫ ਮੈਂਬਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਸਤਿਕਾਰਯੋਗ ਡੀਟੀਓ ਮੈਡਮ ਸ਼੍ਰੀਮਤੀ ਰਵਿੰਦਰ ਕੌਰ ਨੇ ਇਸ ਦਾਖਲਾ ਮੁਹਿੰਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ। ਆਓ ਝਾਤ ਮਾਰਦੇ ਹਾਂ ਦੁਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਇਹ ਖਾਸ ਰਿਪੋਰਟ ਵੱਲ।
Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦਿਓ। ਜਿਸ ਤਰ੍ਹਾਂ ਅਸੀਂ ਆਖਦੇ ਹਾਂ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਿੰਨਾ ਇਸ ਦਾ ਫੈਲਾਅ ਕੀਤਾ ਜਾਵੇ ਓਨਾ ਥੋੜ੍ਹਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਐਜੂਕੇਸ਼ਨ ਨੂੰ ਲੈ ਕੇ ਮੁਹਿੰਮ ਚਲਾਈ ਗਈ ਆ ਜ਼ਿਲ੍ਹਾ ਪੱਧਰੀ, ਜਿਸੇ ਦਾਖਲਾ ਮੁਹਿੰਮ। ਇਹ ਦਾਖਲਾ ਮੁਹਿੰਮ ਇੱਕ ਯਾਤਰਾ ਦੇ ਰੂਪ ਦੇ ਵਿੱਚ ਘੁੰਗਰਾਲੀ ਰਾਜਪੂਤਾਂ ਸਕੂਲ ਦੇ ਵਿੱਚ ਆ ਰਹੀ ਆ। ਉਹਦੇ ਸਵਾਗਤ ਦੇ ਲਈ ਇੱਥੇ ਸਾਰੇ ਟੀਚਰ ਸਾਹਿਬਾਨ ਅਤੇ ਆਲੇ ਦੁਆਲੇ ਦੇ ਸਕੂਲਾਂ ਤੋਂ ਅਧਿਆਪਕ ਸਾਹਿਬਾਨ ਅਤੇ ਮਾਪੇ ਉਸ ਨੂੰ ਸਵਾਗਤ ਕਰਨ ਦੇ ਲਈ ਆ ਰਹੇ ਨੇ। ਸਾਡੇ ਨਾਲ ਸੈਂਟਰ ਇੰਚਾਰਜ ਮੈਡਮ ਨੇ, ਉਹ ਜੁੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੱਖਿਆ ਦਾ ਪ੍ਰਚਾਰ ਵਿਸਾਰ ਬਹੁਤ ਜ਼ਰੂਰੀ ਆ। ਮੈਡਮ ਜੀ, ਪਹਿਲਾਂ ਤਾਂ ਆਪਾਂ ਇਹ ਗੱਲਬਾਤ ਕਰਦੇ ਹਾਂ ਕਿ ਵੀ ਸਿੱਖਿਆ ਦਾ ਅਸਲ ਮਾਇਨਾ ਕੀ ਆ?
ਸਰ, ਸਿੱਖਿਆ ਦਾ ਅਸਲ ਮਾਇਨਾ ਹੈਗਾ overall development of the personality of students। ਬੱਚੇ ਦੀ ਜਿਹੜੀ ਸ਼ਖਸੀਅਤ ਹੈ, ਉਹਦਾ ਸੰਪੂਰਨ ਵਿਕਾਸ ਕਰਨਾ ਅਸੀਂ। ਉਹਦੇ ਰਿਗਾਰਡਿੰਗ ਸਾਡੇ ਪਾਸ ਬਹੁਤ ਸਾਰੀਆਂ ਐਕਟੀਵਿਟੀਜ਼ ਹੈ। ਹੁਣ ਅਸੀਂ ਜਿਹੜਾ ਮੇਨ ਜ਼ੋਰ ਹੈ ਸਾਡਾ, ਉਹ ICT based education, activity based education ਦੇ ਉੱਤੇ ਹੈ।
ਅੱਜ ਇੱਥੇ ਦਾਖਲਾ ਮੁਹਿੰਮ ਆ ਜਿਹੜੀ, ਉਹ ਆਪਣੀ ਯਾਤਰਾ ਜਿਹੜੀ ਲੈ ਕੇ ਆ ਰਹੀ ਹੈ ਵੈਨ, ਜਿਹੜੀ ਕਿ ਮਤਲਬ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਆ ਵੀ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਸਾਡੇ ਦਾਖਲਾ ਨੂੰ ਵੱਧ ਤੋਂ ਵੱਧ ਯਕੀਨੀ ਬਣਾਇਆ ਜਾਵੇ। ਕਿਹੜੇ ਕਿਹੜੇ ਟੀਚਰ ਸਾਹਿਬਾਨ ਇੱਥੇ ਜੁੜੇ ਨੇ, ਕਿਹੜੇ ਕਿਹੜੇ ਸਕੂਲਾਂ ਤੋਂ ਅਧਿਆਪਕ ਇੱਥੇ ਉਸ ਦਾ ਸਵਾਗਤ ਕਰਨ ਦੇ ਲਈ ਆਏ ਹੋਏ ਨੇ?
ਸਰ, ਅੱਜ ਸਾਡੀ ਜਿਹੜੀ ਦਾਖਲਾ ਵੈਨ ਹੈ, ਜ਼ਿਲ੍ਹੇ ਦੀ ਦਾਖਲਾ ਵੈਨ ਹੈ, ਉਹਦੇ ਵਿੱਚ ਸਾਡੇ ਮਾਨਯੋਗ ਡੀਈਓ ਮੈਮ ਸਾਡੇ ਆ ਰਹੇ ਨੇ ਤੇ ਪਹੁੰਚ ਰਹੇ ਹੈ, ਨਾਲ ਸਾਡੇ ਸਤਿਕਾਰਯੋਗ ਬੀਪੀਓ ਸਰ ਨੇ। ਤੇ ਉਹਨਾਂ ਦੇ welcome ਦੇ ਲਈ ਅਸੀਂ ਟੀਚਰਸ ਆਪਣੇ ਬਲਾਕ ਤੋਂ, ਸਾਡੇ ਸੈਂਟਰ ਦੇ ਵੱਖ-ਵੱਖ ਸਕੂਲਾਂ ਤੋਂ ਸਾਡੇ ਸੈਂਟਰ ਹੈੱਡ ਇੰਚਾਰਜਿਸ ਵੀ ਨਾਲ ਇੱਥੇ ਜੁੜੇ ਆ ਸਾਡੇ ਨਾਲ। ਬਾਕੀ ਮੇਰੇ ਸੈਂਟਰ ਦੇ ਬਹੁਤ ਸਾਰੇ ਟੀਚਰਸ ਆ, ਉਹ ਪਹੁੰਚੇ ਹੈ।
ਐਜੂਕੇਸ਼ਨ ਦੇ ਵਿੱਚ ਨਾਮ ਸੁਣੀਦਾ ਤੁਹਾਡੇ ਘੁੰਗਰਾਲੀ ਰਾਜਪੂਤਾਂ ਸਕੂਲ ਦਾ, ਤੇ ਐਜੂਕੇਸ਼ਨ ਦੇ ਨਾਲ ਨਾਲ ਹੋਰ ਤੁਸੀਂ ਕਿਹੜੀਆਂ ਬੱਚਿਆਂ ਨੂੰ ਇਹ ਸਰਬਪੱਖੀ ਵਿਕਾਸ ਲਈ ਐਕਟੀਵਿਟੀਜ਼ ਕਰਵਾ ਰਹੇ ਹੋ?
Sir, education activities are actually a part of education. ਇਹਨੂੰ ਆਪਾਂ ਐਜੂਕੇਸ਼ਨ ਤੋਂ ਅਲੱਗ ਨਹੀਂ ਰੱਖ ਸਕਦੇ। ਜਿੰਨੀਆਂ ਵੀ ਐਕਟੀਵਿਟੀ ਸਾਡੇ ਮਹਿਕਮੇ ਵੱਲੋਂ ਟਾਈਮ ਟੂ ਟਾਈਮ ਜੋ ਸਾਨੂੰ ਇੰਸਟਰਕਸ਼ਨਸ ਆਉਂਦੀਆਂ, ਉਹ ਸਾਰੀਆਂ ਸਾਡੇ ਸਕੂਲ 'ਚ ਕਰਵਾਈਆਂ ਜਾਂਦੀਆਂ। ਇਸ ਤੋਂ ਇਲਾਵਾ ਸਰ, ਸਾਡੇ ਬੱਚੇ ਹਰ ਸਾਲ ਜੋ ਰਿਪਬਲਿਕ ਡੇ ਸੈਲੀਬ੍ਰੇਸ਼ਨ ਹੈ, ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ, ਜੋ ਤਹਿਸੀਲ ਪੱਧਰੀ ਮੁਕਾਬਲੇ ਹੁੰਦੇ ਹੈ, ਉਹਨਾਂ 'ਚ ਪਾਰਟੀਸਪੇਟ ਕਰਦੇ ਆ। ਜਿੰਨੀਆਂ ਗੇਮਸ ਹੈ ਸਾਡੇ ਪਿੰਡ ਦੀਆਂ, ਘੁੰਗਰਾਲੀ ਪਿੰਡ ਦੀਆਂ ਗੇਮਸ ਬਹੁਤ ਮਸ਼ਹੂਰ ਨੇ, ਉਹਦੇ ਵਿੱਚ ਵੀ ਸਾਡੇ ਬੱਚਿਆਂ ਦੀ ਪਰਫੋਰਮੈਂਸ ਹੈ ਜੋ ਐਨੂਅਲੀ ਸਾਡੇ ਬੱਚੇ ਉਹਦੇ 'ਚ ਵੀ ਪਰਫੋਰਮ ਕਰਦੇ ਹੈ।
ਮੈਡਮ, ਨਵੇਂ ਦਾਖਲਿਆਂ ਦੇ ਲਈ ਮਾਤਾ ਪਿਤਾ ਨੂੰ ਤੇ ਵਿਦਿਆਰਥੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਨਵੇਂ ਦਾਖਲਿਆਂ ਲਈ ਇਹੀ ਸੰਦੇਸ਼ ਦੇਣਾ ਚਾਹਾਂਗੇ ਵੀ ਇੱਕ ਵਾਰ ਆਓ, ਸਾਡੇ ਗਵਰਨਮੈਂਟ ਸਕੂਲਸ ਨੂੰ ਦੇਖੋ। We are no less than any other school. ਅਸੀਂ ਅੱਜ ਉਹਨਾਂ ਨਾਲੋਂ ਫਾਰ ਬੈਟਰ ਪਰਫੋਰਮ ਕਰ ਰਹੇ ਹਾਂ। ਸਾਡੇ ਕੋਲ ਉਹਨਾਂ ਨਾਲੋਂ ਬਹੁਤ ਅੱਛੀ ਇਨਫਰਾਸਟਰਕਚਰ ਅਵੇਲੇਬਲ ਹੈ। ਸਾਡਾ ਸਟਾਫ ਬਹੁਤ ਕੁਆਲੀਫਾਈਡ, ਬਹੁਤ ਐਕਸਪੀਰੀਅੰਸਡ ਔਰ ਬਹੁਤ ਹਾਰਡ ਵਰਕਿੰਗ ਸਟਾਫ ਸਾਡੇ ਪਾਸ ਹੈ। ਉੱਤੋਂ ਜੋ ਸਾਡੇ ਮਹਿਕਮੇ ਵੱਲੋਂ ਸਾਨੂੰ ਇੰਸਟਰਕਸ਼ਨਸ ਆ ਰਹੀਆਂ ਨੇ, ਉਹ ਸਾਰਿਆਂ ਨੂੰ ਅਸੀਂ ਫੋਲੋ ਕਰਦੇ ਹੋਏ ਮਤਲਬ ਆਪਣਾ ਜੋ ਕੰਮ ਹੈ ਬੜੇ ਤਹਿ ਦਿਲੀ, ਤਹਿ ਮਨ ਨਾਲ ਕਰਦੇ ਹਾਂ। ਮਤਲਬ ਮੇਰੀ ਅਪੀਲ ਸਾਰੇ ਪੇਰੈਂਟਸ ਨੂੰ ਇਹੀ ਹੈ ਵੀ ਇੱਕ ਵਾਰ ਆਪਣੇ ਗਵਰਨਮੈਂਟ ਸਕੂਲ ਵਿੱਚ ਆਓ, ਸਾਨੂੰ ਦੇਖੋ, ਸਾਨੂੰ ਪਰਖੋ ਅਤੇ ਆਪਣੇ ਜੋ ਬੱਚੇ ਹੈ ਉਹਨਾਂ ਨੂੰ ਸਾਡੇ ਕੋਲ ਐਡਮਿਸ਼ਨ ਕਰਵਾਓ।
ਦਾਖਲਾ ਮੁਹਿੰਮ ਜ਼ਿਲ੍ਹਾ ਪੱਧਰੀ ਘੁੰਗਰਾਲੀ ਰਾਜਪੂਤਾਂ ਦੇ ਵਿਖੇ ਪਹੁੰਚ ਰਹੀ ਆ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ ਨਾਲ ਦੀ ਨਾਲ, ਤੇ ਸਾਡੇ ਨਾਲ ਮੈਡਮ ਜੁੜੇ ਸੀ ਜਿਨ੍ਹਾਂ ਨੇ ਅਪੀਲ ਕੀਤੀ ਆ ਕਿ ਸਰਕਾਰੀ ਸਕੂਲਾਂ ਹੁਣ ਉਹ ਸਕੂਲ ਨਹੀਂ ਰਹੇ ਹੈਗੇ ਜਿਹੜੇ ਪਹਿਲੇ ਹੁੰਦੇ ਸੀਗੇ, ਤੇ ਹੁਣ ਇਹਨਾਂ ਸਕੂਲਾਂ ਦੀ ਜਿਹੜੀ ਇਹ ਐਜੂਕੇਸ਼ਨ ਦੀ ਮਿਆਰ ਆ ਉਹ ਵੀ ਬਦਲ ਚੁੱਕੀ ਆ, ਢਾਂਚਾ ਵੀ ਬਦਲ ਚੁੱਕਿਆ, ਗੌਰਮੈਂਟ ਵੱਲੋਂ ਹਰ ਤਰ੍ਹਾਂ ਦੀਆਂ ਫੈਸਿਲਿਟੀਜ਼ ਦਿੱਤੀਆਂ ਗਈਆਂ ਨੇ। ਮੈਡਮ ਵੱਲੋਂ ਮਾਪਿਆਂ ਨੂੰ, ਬੱਚਿਆਂ ਨੂੰ ਵੱਧ ਤੋਂ ਵੱਧ ਦਾਖਲਾ ਸਰਕਾਰੀ ਸਕੂਲਾਂ ਦੇ ਵਿੱਚ ਕਰਵਾਉਣ। ਸਰਕਾਰੀ ਸਕੂਲ ਦੇ ਵਿੱਚ ਘੁੰਗਰਾਲੀ ਦੇ ਵਿੱਚ ਇੱਥੇ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲਾ ਮੁਹਿੰਮ ਪਹੁੰਚੀ ਆ, ਤੁਸੀਂ ਇਸ ਦਾਖਲਾ ਮੁਹਿੰਮ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦਾਖਲਾ ਮੁਹਿੰਮ ਜੀ, ਸਾਡਾ ਜਿਹੜਾ ਸਟਾਫ ਦਾ ਹੈਗਾ, ਪ੍ਰਾਇਮਰੀ ਸਕੂਲ ਦਾ ਸਟਾਫ ਆ, ਇਹ ਆਪੇ ਇਹਨਾਂ ਨੂੰ ਕਹਿੰਦੇ ਹੁੰਦੇ ਆ ਕਿ ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ ਹੁੰਦੀ। ਇਹ ਆਪ ਹੀ ਐਡੇ ਮਾਹਰ ਨੇ। ਹੁਣ ਸਾਡੇ ਪਿੰਡ ਦੇ ਵਿੱਚ ਏਅਰਟੈਲ ਦਾ ਸਕੂਲ ਚੱਲ ਰਿਹਾ ਸਟੇਡੀਅਮ ਦੇ ਵਿੱਚ। ਉਹ ਇਹਨਾਂ ਦੀ ਮਤਲਬ ਇਹਨਾਂ ਨੇ ਇੰਨੀ ਆਪਣੇ ਬੱਚਿਆਂ ਨੂੰ ਮਿਹਨਤ ਕਰਾਈ ਆ, ਇੰਨੀ ਜ਼ਿਆਦਾ ਮਿਹਨਤ ਕਰਾਈ ਆ ਵੀ ਜਿੰਨੇ ਵੀ ਉੱਥੇ ਬੱਚੇ ਸੀ ਸਾਰੇ ਆਪਣੇ ਆਪ ਹੁਣ ਇਸ ਪ੍ਰਾਇਮਰੀ ਸਕੂਲ ਦੇ ਵਿੱਚ ਆ ਰਹੇ। ਜਾਂਦੀ ਇਹਨਾਂ ਦੀ ਆਊਟਪੁੱਟ ਇੰਨੀ ਆ, ਮਿਹਨਤ ਇਹਨਾਂ ਦੀ ਇੰਨੀ ਆ ਕਿ ਆਪਣੇ ਆਪ ਹੀ ਬੱਚੇ ਇਹ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲਾ ਲੈ ਰਹੇ ਨੇ। ਬਾਕੀ ਦੂਸਰੀ ਗੱਲ ਆ ਕਿ ਜਿਹੜਾ ਇਸ ਸਕੂਲ ਦੇ ਵਿੱਚ ਡਿਸਿਪਲਨ ਆ, ਉਹ ਜਿਹੜੀ ਪੜ੍ਹਾਈ ਆ ਜਾਂ ਜਿਸ ਤਰ੍ਹਾਂ ਵੀ ਪੰਜਾਬੀ ਦੇ ਅੱਖਰ ਸਿਖਾਏ ਜਾਂਦੇ ਨੇ ਵੱਖਰੇ ਕਿਸਮ ਦੇ, ਉਹ ਇਹਨਾਂ ਦੀ ਤਾਰੀਫ ਆਪ ਹੀ ਆ। ਇਸ ਕਰਕੇ ਬੱਚੇ ਖੁਦ ਹੀ ਆਪ ਹੀ ਆਪਣੇ ਆਪ ਹੀ ਇੱਥੇ ਦੌੜੇ ਆ ਰਹੇ ਨੇ ਕਿ ਅਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲਾ ਲੈਣਾ।
ਹੋਰ ਕਿਹੜੀਆਂ ਕਿਹੜੀਆਂ ਐਕਟੀਵਿਟੀਆਂ ਸਕੂਲ ਨੂੰ ਪ੍ਰਭਾਵਿਤ ਕਰਦੀਆਂ?
ਐਕਟੀਵਿਟੀ ਤਾਂ ਤੁਸੀਂ ਦੇਖੋ ਜੀ, ਪਿਛਲੇ ਸਾਲ ਇਹਨਾਂ ਨੇ ਫੰਕਸ਼ਨ ਕਰਾਇਆ ਸੀ ਇੱਕ ਫਰਵਰੀ ਦੇ ਵਿੱਚ,
ਉਡਾਨ।
ਅਤੇ ਉਦੋਂ 129 ਬੱਚੇ ਸੀ ਇੱਥੇ। 129 ਦੇ 29 ਬੱਚਿਆਂ ਨੇ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਤੱਕ ਹਰ ਇੱਕ ਬੱਚੇ ਨੇ ਆਪਣਾ ਸ਼ੋਅ ਦਿਖਾਇਆ। ਹੁਣ ਤੁਸੀਂ ਦੇਖੋ ਵੀ ਜਿਹੜਾ ਪਹਿਲੀ ਜਮਾਤ ਦਾ ਬੱਚਾ, ਉਹਨੂੰ ਕੀ ਪਤਾ ਸਟੇਜ ਦੇ ਉੱਪਰ ਕੀ ਕਰਨਾ ਜਾਂ ਕਿਵੇਂ ਕੀ ਪਰਫੋਰਮੈਂਸ ਦੇਣੀ ਆ। ਉਹ ਉਸ ਬੱਚਿਆਂ ਨੇ ਵੀ ਇਹਨਾਂ ਪਰਫੋਰਮੈਂਸ ਦਿੱਤੀ ਆ। ਉਹ ਕਿਹਦੀ ਬਦੌਲਤ? ਇਹ ਸਟਾਫ ਦੀ ਬਦੌਲਤ।
ਹਾਂਜੀ, DO madam Ravinder Kaur ji ਘੁੰਗਰਾਲੀ ਰਾਜਪੂਤਾ ਸਕੂਲ ਦੇ ਵਿੱਚ ਪਹੁੰਚੇ ਨੇ, ਇੱਕ ਮੁਹਿੰਮ ਨੂੰ ਹੁੰਗਾਰਾ ਦੇ ਰਹੇ ਨੇ, ਦਾਖਲਾ ਮੁਹਿੰਮ ਆ ਤੇ ਇਹ ਜ਼ਿਲ੍ਹਾ ਪੱਧਰੀ ਮੁਹਿੰਮ ਚਲਾਈ ਜਾ ਰਹੀ ਹੈ। ਤੇ ਗੱਲਬਾਤ ਕਰਦੇ ਹਾਂ। ਮੈਡਮ ਜੀ, ਘੁੰਗਰਾਲੀ ਰਾਜਪੂਤਾ ਸਕੂਲ ਦੇ ਵਿੱਚ ਆਏ ਹੋ ਤੇ ਕਿੰਨਾ ਕੁ ਹੁੰਗਾਰਾ ਜਿਹੜਾ ਤੁਹਾਡੀ ਤੇ ਉਤਸ਼ਾਹ ਇਹ ਦੇਖਣ ਨੂੰ ਮਿਲਿਆ ਜਿਹੜੀ ਕਿ ਇਹ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ?
ਹਾਂਜੀ, ਇਹ 2025-26 ਦੇ ਦਾਖਲੇ ਵਾਸਤੇ ਸਰ ਆਪਣੇ CM Sardar Bhagwant Singh Mann, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਤੇ ਸਾਡੇ ਡਿਪਾਰਟਮੈਂਟ ਵੱਲੋਂ ਇਹ ਮੁਹਿੰਮ ਚਲਾਉਣ ਦੇ ਆਦੇਸ਼ ਹੋਏ ਆ। ਸੋ ਹਰ ਸਾਲ ਹੀ ਵੈਸੇ ਇਹ ਮੁਹਿੰਮ ਚਲਾਈ ਜਾਂਦੀ ਆ। ਸੋ ਅੱਜ ਅਸੀਂ ਇੱਥੇ ਬਲਾਕ ਖੰਨਾ 2 ਦੇ ਵਿੱਚ ਘੁੰਗਰਾਲੀ ਰਾਜਪੂਤਾਂ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਮਾਪੇ ਜਿਹੜੇ ਆਏ ਹੋਏ ਆ, ਅਧਿਆਪਕ ਸਾਹਿਬਾਨ ਬਲਾਕ ਦੇ, CHT ਸਾਹਿਬਾਨ, BPO ਸਾਹਿਬ ਆਏ ਹੋਏ ਆ ਤੇ ਬਹੁਤ ਸਾਰੇ ਬੱਚਿਆਂ ਦੇ ਮਾਪੇ ਆਪਣੇ ਬੱਚਿਆਂ ਨੂੰ ਦਾਖਲ ਕਰਵਾਉਣ ਲਈ ਆਏ ਆ। ਤੇ ਅਸੀਂ ਇਹਨਾਂ ਮਾਪਿਆਂ ਨੂੰ ਵੀ ਤੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਣ ਦੀ ਬਜਾਏ ਤੁਸੀਂ ਸਰਕਾਰੀ ਸਕੂਲਾਂ ਵਿੱਚ ਲਾਓ। ਇੱਕ ਤਾਂ ਇਹਦੇ ਨਾਲ ਤੁਹਾਨੂੰ ਮਿਆਰੀ ਸਿੱਖਿਆ ਮਿਲੇਗੀ, ਹਰ ਤਰ੍ਹਾਂ ਦੀ ਸਰਕਾਰੀ ਸਹੂਲਤ ਮਿਲੇਗੀ ਤੇ ਨੰਬਰ 2 'ਤੇ ਤੁਹਾਡਾ ਜਿਹੜਾ ਖੂਨ ਪਸੀਨੇ ਦੀ ਤੁਹਾਡੀ ਕਮਾਈ ਹੈ, ਤੁਹਾਡੇ ਪੈਸੇ ਆ, ਉਹ ਵੀ ਬਚਣਗੇ ਤੇ ਇਹੀ ਪੈਸੇ ਤੁਸੀਂ ਬੱਚਿਆਂ ਦੇ ਲਈ ਹਾਇਰ ਐਜੂਕੇਸ਼ਨ ਲਈ ਜਾਂ ਹੋਰ ਕਿਸੇ ਮਕਸਦ ਲਈ ਤੁਸੀਂ ਖਰਚ ਸਕਦੇ ਹੋ। ਸਰਕਾਰ ਹਰ ਤਰ੍ਹਾਂ ਦੀਆਂ ਸਹੂਲਤਾਂ ਹੁਣ ਸਰਕਾਰੀ ਸਕੂਲਾਂ ਨੂੰ ਦੇ ਰਹੀ ਹੈ। ਜੇ ਮੈਂ ਇਸੇ ਸਕੂਲ ਦੀ ਗੱਲ ਕਰਾਂ ਤਾਂ ਇੱਥੇ ਲਗਭਗ
ਕਿਹੜੀਆਂ ਕਿਹੜੀਆਂ ਮੈਡਮ ਸਹੂਲਤਾਂ ਨੇ ਜਿਹੜੀਆਂ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਮਤਲਬ ਦਿੱਤੀਆਂ ਜਾ ਰਹੀਆਂ ਨੇ ਤੇ ਕਿਉਂ ਜ਼ਿਆਦਾ ਰੁਝਾਨ ਆ ਲੋਕਾਂ ਦਾ, ਉਹ ਲੱਖਾਂ ਲੱਖਾਂ ਰੁਪਈਆ ਫੀਸਾਂ ਜਮ੍ਹਾਂ ਕਰਾ ਕੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਾਖਲ ਕਰਵਾ ਰਹੇ ਨੇ? ਜਿਸ ਤਰ੍ਹਾਂ ਤੁਸੀਂ ਦੱਸੋ, ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰ ਰਹੇ ਹੋ ਕਿ ਵੀ ਉਹਨਾਂ ਦਾ ਮੋੜਾ ਜਿਹੜਾ ਇਹ ਸਰਕਾਰੀ ਸਕੂਲਾਂ ਵੱਲ ਨੂੰ ਕੀਤਾ ਜਾ ਸਕੇ?
ਹਾਂਜੀ। ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗੀ ਸਰ ਕਿ ਇੱਥੇ ਜੇ ਮੈਂ ਗੱਲ ਕਰਾਂ ਵੀ ਸਰਕਾਰੀ ਸਕੂਲਾਂ ਵਿੱਚ ਪੜ੍ਹਾਓ, ਪ੍ਰਾਈਵੇਟ ਸਕੂਲਾਂ 'ਚ ਨਾ ਜਾਓ, ਜਿਹੜੀ ਮੈਂ ਗੱਲ ਕਰ ਰਹੀ ਹਾਂ ਉਹ ਇਸ ਕਰਕੇ ਕਰ ਰਹੀ ਹਾਂ ਕਿ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਹੋ ਚੁੱਕਾ ਹੈ। ਸਾਫ਼ ਸੁਥਰੇ ਕੈਂਪਸ ਆ, ਸਾਫ਼ ਸੁਥਰੇ ਕਮਰੇ ਆ, ਪੇਂਟ ਕੀਤਾ ਹੋਇਆ, ਬਾਲਾ ਵਰਕ ਕੀਤਾ ਹੋਇਆ, ਇਹਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਆ, ਸਮਾਰਟ ਕਲਾਸਰੂਮ ਆ, ਸਾਫ਼ ਸੁਥਰੇ ਵਾਸ਼ਰੂਮ ਆ।
ਪੀਣ ਲਈ ਜਿਹੜਾ ਪਾਣੀ ਹੈ ਉਹ ਫਿਲਟਰਡ ਪਾਣੀ, RO ਦਾ ਪਾਣੀ ਹੈ। ਪਲੇ ਗਰਾਊਂਡ ਹੈ ਬੱਚਿਆਂ ਦੇ ਖੇਡਣ ਲਈ। ਫਿਰ ਬੱਚਿਆਂ ਦੇ ਲਈ, ਬੱਚਿਆਂ ਦੇ ਪੱਧਰ ਨੂੰ ਉੱਚਾ ਚੱਕਣ ਲਈ, ਸਿੱਖਣ ਪੱਧਰ ਨੂੰ ਉੱਚਾ ਚੱਕਣ ਲਈ ਮਿਸ਼ਨ ਸਮਰੱਥ ਚਲਾਇਆ ਜਾ ਰਿਹਾ। ਜਿਹੜੇ ਬੱਚੇ ਕਿਸੇ ਵੀ ਕਾਰਨ 'ਚ ਨਾਲ ਪੜ੍ਹਾਈ ਦੇ ਵਿੱਚ ਪਿੱਛੇ ਆ, ਉਹਨਾਂ ਨੂੰ ਟੀਚਰਸ ਵੱਲੋਂ ਸਪੈਸ਼ਲ ਐਜੂਕੇਟ ਕੀਤਾ ਜਾਂਦਾ। ਔਰ ਸਭ ਤੋਂ ਵੱਡੀ ਗੱਲ ਆ ਕਿ ਪਹਿਲਾਂ ਜਿਹੜੇ ਸਰਕਾਰੀ ਸਕੂਲ ਹੁੰਦੇ ਸੀ, ਉਹ ਪਹਿਲੀ ਤੋਂ ਸਟਾਰਟ ਹੁੰਦੀ ਸੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਰਸਰੀ, LKG, UKG ਹੁੰਦੀ ਸੀ। ਹੁਣ ਸਰਕਾਰ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਵੀ ਨਰਸਰੀ ਤੋਂ ਹੀ ਜਿਹੜੀ ਆ ਉਹ ਪੜ੍ਹਾਈ ਸ਼ੁਰੂ ਕਰ ਦਿੱਤੀ। ਅਤੇ ਇਸ ਦਾਖਲਾ ਮੁਹਿੰਮ ਤਹਿਤ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ 3 ਸਾਲ ਦੀ ਉਮਰ ਦਾ ਬੱਚਾ ਜੇ ਤੁਹਾਡਾ ਹੈ ਤਾਂ ਤੁਸੀਂ ਉਹਨੂੰ ਨਰਸਰੀ 'ਚ ਦਾਖਲ ਕਰਵਾਉਣ ਬਾਰੇ ਸੋਚ ਰਹੇ ਹੋ, ਤਾਂ ਤੁਸੀਂ ਕਿਸੇ ਪ੍ਰਾਈਵੇਟ ਸਕੂਲ ਵੱਲ ਨਜ਼ਰ ਨਹੀਂ ਮਾਰਨੀ, ਤੁਸੀਂ ਸਰਕਾਰੀ ਸਕੂਲ ਦੇ ਵਿੱਚ ਹੀ ਆਓ। ਸਰਕਾਰੀ ਸਕੂਲਾਂ ਦੇ ਵਿੱਚ ਇਹਨਾਂ ਪ੍ਰਾਇਮਰੀ, ਪ੍ਰੀ ਪ੍ਰਾਇਮਰੀ ਜਿਹਨੂੰ ਆਪਾਂ ਕਹਿੰਦੇ ਹਾਂ ਨਰਸਰੀ, LKG, UKG ਨੂੰ ਪੜ੍ਹਾਉਣ ਵਾਲੇ ਜਿਹੜੇ ਟੀਚਰ ਆ ਉਹ ਅਲੱਗਾ ਰੱਖੇ ਹੋਏ ਆ, ਅਲੱਗ ਸਪੈਸ਼ਲ ਟੀਚਰ ਇਹ ਜਿਹੜੇ ਹੈਗੇ ਆ, ਇਹ ਪ੍ਰੀ ਪ੍ਰਾਇਮਰੀ ਬੱਚਿਆਂ ਨੂੰ ਹੈਂਡਲ ਕਰਨ ਲਈ ਰੱਖੇ ਹੋਏ ਆ। ਸੋ ਹੁਣ ਕਿਸੇ ਵੀ ਤਰ੍ਹਾਂ ਨਾਲ ਜਿਹੜੇ ਸਾਡੇ ਸਰਕਾਰੀ ਸਕੂਲ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਪਿੱਛੇ ਨਹੀਂ ਹੈਗੇ, ਬਲਕਿ ਮੈਂ ਤਾਂ ਇਹ ਕਹੂੰਗੀ ਵੀ ਕਈ ਪੈਰਾਮੀਟਰਸ ਵਿੱਚ ਇਹ ਪ੍ਰਾਈਵੇਟ ਸਕੂਲਾਂ ਤੋਂ ਵੀ ਅੱਗੇ ਆ। ਜੇ ਹੁਣ ਮੈਂ ਇਸੇ ਸਕੂਲ ਦੀ ਗੱਲ ਕਰਾਂ, ਇੱਥੇ 7 ਟੀਚਰ ਆ, 7 ਦੇ ਸੱਤੇ ਟੀਚਰ MA BEd ਆ, ਘੱਟੋ ਘੱਟ ਕੁਆਲੀਫਿਕੇਸ਼ਨ, ਕਈ ਡਬਲ MA ਵੀ ਹੈਗੇ ਆ। ਸੋ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਵਿੱਚ ਇੰਨੇ ਪੜ੍ਹੇ ਲਿਖੇ ਟੀਚਰ ਨਹੀਂ ਹੈਗੇ। ਸਾਡੇ ਕੋਲ ਕੁਆਲੀਫਾਈਡ ਟੀਚਰ ਆ, ਟ੍ਰੇਨਡ ਟੀਚਰ ਆ, ਉਹਨਾਂ ਕੋਲ ਟੈਕਨੀਕਸ ਆ, ਉਹਨਾਂ ਕੋਲ ਇਹੋ ਜਿਹੇ ਟੂਲਸ ਆ ਕਿ ਬੱਚਿਆਂ ਨੂੰ ਕਿਵੇਂ ਹੈਂਡਲ ਕਰਨਾ। So we are totally different from the private schools.
ਇੱਕ ਫਿਰ ਜਾਣ ਲੱਗੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮਾਪਿਆਂ ਨੂੰ, ਟੀਚਰ ਸਾਹਿਬਾਨਾਂ ਨੂੰ ਅਤੇ ਬੱਚਿਆਂ ਨੂੰ ਕਿ ਵੀ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਰੁਝਾਨ ਆ ਵੱਧ ਤੋਂ ਵੱਧ ਦਾਖਲੇ ਦਾ ਕਾਇਮ ਕੀਤਾ ਜਾਵੇ, ਬੱਚੇ ਨੇ ਜਿਹੜੇ ਸਰਕਾਰੀ ਸਕੂਲਾਂ ਨੂੰ ਤਰਜੀਹ ਦੇਣ, ਮਾਪੇ ਸਰਕਾਰੀ ਸਕੂਲਾਂ ਨੂੰ ਤਰਜੀਹ ਦੇਣ?
ਮੈਂ ਸਰ ਮਾਪਿਆਂ ਨੂੰ ਇਹੀ ਅਪੀਲ ਕਰਨੀ ਚਾਹੂੰਗੀ ਵੀ ਤੁਸੀਂ ਮਨ ਦੇ ਵਿੱਚ ਜਿਹੜਾ ਇੱਕ ਕੰਸੈਪਟ ਬਿਠਾਇਆ ਹੋਇਆ ਬਈ ਸਰਕਾਰੀ ਸਕੂਲ ਤਾਂ ਗੰਦੇ ਮੰਦੇ ਹੀ ਹੁੰਦੇ ਆ, ਉੱਥੇ ਟੀਚਰ ਨਹੀਂ ਹੁੰਦੇ, ਉੱਥੇ ਟੀਚਰ ਵੀ ਇੰਨੇ ਨਹੀਂ ਹੁੰਦੇ ਹੈਗੇ।
ਨਹੀਂ, ਇਹ ਧਾਰਨਾ ਤਾਂ ਨਹੀਂ ਹੈਗੀ ਜੀ ਹੁਣ, ਹੈ ਨਾ? ਹਾਂ।
ਨਹੀਂ, ਹਾਂ, ਇਹ ਜਿਹੜੀ ਧਾਰਨਾ ਵਾ, ਇਹ ਤੁਸੀਂ ਹੁਣ ਕਿਸੇ ਵੀ ਸਰਕਾਰੀ ਸਕੂਲ 'ਚ ਜਾਓ, ਉੱਥੇ ਤੁਹਾਨੂੰ ਨੀਟ ਐਂਡ ਕਲੀਨ ਕੈਂਪਸ ਮਿਲੂਗਾ, ਸਾਫ ਸੁਥਰੇ ਵਾਸ਼ਰੂਮ ਮਿਲਣਗੇ, ਠੀਕ ਹੈ ਨਾ, ਹਰ ਇੱਕ ਟੀਚਰ ਪੜ੍ਹਿਆ ਲਿਖਿਆ, ਤੁਹਾਨੂੰ ਪਿਆਰ ਵਾਲਾ ਮਾਹੌਲ ਮਿਲਦਾ, ਟੀਚਰ ਇੰਨਾ ਕੁ ਬੱਚਿਆਂ ਲਈ ਸੋਚਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ।
ਅਤੇ ਤੁਸੀਂ ਇੱਕ ਵਾਰੀ ਵਿਜ਼ਿਟ ਤਾਂ ਕਰੋ, ਤੁਸੀਂ ਇੱਕ ਵਾਰੀ ਆਓ ਤਾਂ ਸਹੀ, ਤੁਸੀਂ ਮਿਲੋ, ਦੇਖੋ, ਫਿਰ ਤੁਸੀਂ ਆਪਣਾ ਮਨ ਬਣਾਓ। ਜੋ ਪੁਰਾਣੀਆਂ ਚੀਜ਼ਾਂ ਉਹਨੂੰ ਕੰਸੈਪਟ ਨੂੰ ਆਪਣੇ ਨੂੰ ਮਾਇੰਡ 'ਚੋਂ ਬਾਹਰ।
ਅੱਛਾ ਮੈਡਮ ਜੀ, ਮਤਲਬ ਜਿਸ ਤਰ੍ਹਾਂ ਨਾ ਸਰਕਾਰ ਤਾਂ ਸਕੂਲਾਂ ਨੂੰ ਮਤਲਬ ਐਡ ਦੇ ਹੀ ਰਹੀ ਆ, ਹੈ ਨਾ? ਸਰਕਾਰ ਦੇ ਜਿਹੜੇ ਟਾਈਮ ਟੂ ਟਾਈਮ ਸਰਕਾਰਾਂ ਸਕੂਲਾਂ ਨੂੰ ਐਡ ਦੇ ਰਹੀਆਂ ਨੇ, ਇੱਥੇ ਸਾਰੀਆਂ ਸਹੂਲਤਾਂ ਦਾ ਪ੍ਰਬੰਧ ਕਰ ਰਹੀਆਂ ਨੇ, ਇੱਥੇ ਸਰਪੰਚਾਂ ਦੀ, ਜਿਹੜੀਆਂ ਸਾਡੀਆਂ NGO ਨੇ ਤੇ NRI ਭਰਾ ਨੇ, ਉਹਨਾਂ ਤੋਂ ਵੀ ਤੁਸੀਂ ਕੋਈ ਸਹਿਯੋਗ ਆ ਜਿਹੜਾ ਉਹ ਅਪੀਲ ਕਰੋਗੇ ਕਿ ਵੀ ਇਹਨਾਂ ਸਕੂਲਾਂ ਵੱਲ ਵੀ ਧਿਆਨ ਦਿੱਤਾ ਜਾਵੇ?
NRI ਵੀਰ ਸਾਡੇ ਬਹੁਤ ਹੈਲਪ ਕਰ ਰਹੇ ਆ, ਸਾਡੀਆਂ ਪੰਚਾਇਤਾਂ ਬਹੁਤ ਹੈਲਪ ਕਰ ਰਹੀਆਂ। ਇਸ ਸਕੂਲ 'ਚ ਆਉਣ ਤੋਂ ਪਹਿਲਾਂ, ਬਲਾਕ 'ਚ ਆਉਣ ਤੋਂ ਪਹਿਲਾਂ ਮੈਂ ਇਸੜੂ ਜਾ ਕੇ ਆਈ ਹਾਂ।
ਹਾਂਜੀ।
ਉੱਥੇ ਪੰਚਾਇਤ ਦੇਖ ਲਓ ਤੁਸੀਂ, ਸਾਰੀ ਦੀ ਸਾਰੀ ਪੰਚਾਇਤ ਮੇਰੇ ਅੱਗੇ ਹੱਥ ਜੋੜ ਕੇ ਖੜ੍ਹੀ ਹੋ ਗਈ ਵੀ ਸਾਨੂੰ ਦੱਸੋ ਤੁਸੀਂ ਸਕੂਲ ਲਈ ਅਸੀਂ ਕੀ ਮਦਦ ਕਰ ਸਕਦੇ ਹਾਂ।
Very nice, very good.
ਇਸ ਸਕੂਲ ਦੇ ਵਿੱਚ ਪਿੱਛੇ ਜੇ ਇੱਕ ਮੈਂ ਫੰਕਸ਼ਨ 'ਤੇ ਆਈ ਸੀ, NRI ਵੀਰਾਂ ਨੇ ਇੰਨਾ ਸੋਹਣਾ ਇੱਥੇ ਫੰਕਸ਼ਨ ਕਰਾਇਆ ਸਕੂਲ ਵਾਲਿਆਂ ਨੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਪ੍ਰਾਈਵੇਟ ਸਕੂਲ 'ਚ ਇਹੋ ਜਿਹਾ ਫੰਕਸ਼ਨ ਹੁੰਦਾ ਹੋਣਾ।
ਹਾਂ ਹਾਂ
ਲੋਕਾਂ ਦੇ ਨਾ ਮਨ ਦੇ ਵਿੱਚ ਉਹ ਪੁਰਾਣਾ ਹੀ ਅਜੇ ਚੀਜ਼ ਬੈਠੀ ਹੋਈ ਹੈ।
ਹਾਂ
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰੂੰਗੀ ਲੋਕਾਂ ਕੋਲ ਵੀ ਤੁਸੀਂ ਇੱਥੇ ਇੱਕ ਵਾਰੀ ਆਓ ਤਾਂ ਸਹੀ, ਦੇਖੋ ਤਾਂ ਸਹੀ, ਤੁਹਾਨੂੰ ਆਪਣੇ ਆਪ ਲੱਗੂਗਾ ਵੀ ਇੰਨਾ ਹੈਲਦੀ ਐਨਵਾਇਰਮੈਂਟ ਆ, ਇੰਨਾ ਵਧੀਆ ਐਨਵਾਇਰਮੈਂਟ ਮਿਲ ਰਿਹਾ ਇੱਥੇ।
ਹੂੰ ਹੂੰ ਹੂੰ।
ਸਿਰਫ ਮੈਂ ਤਾਂ ਇਹ ਕਹੂੰਗੀ, ਮੈਂ ਸਿਰਫ ਪ੍ਰਾਇਮਰੀ ਸਕੂਲਾਂ ਦੀ ਨਹੀਂ ਗੱਲ ਕਰ ਰਹੀ, ਅੱਗੇ 6ਵੀਂ ਤੋਂ 12ਵੀਂ ਦੇ ਲਈ ਵੀ ਜਿਹੜੇ ਸਾਡੇ ਸੈਕੰਡਰੀ ਸਕੂਲ ਆ, ਉਹਨਾਂ ਵਿੱਚ ਵੀ ਬਹੁਤ ਵਧੀਆ ਮਾਹੌਲ ਆ। ਤਰ੍ਹਾਂ ਤਰ੍ਹਾਂ ਦੇ ਟੈਸਟ, ਬੱਚਿਆਂ ਨੂੰ ਟੈਸਟਾਂ ਦੀ ਤਿਆਰੀ ਕਰਵਾਈ ਜਾਂਦੀ ਹੈ, ਟੂਰ ਪ੍ਰੋਗਰਾਮ ਹੁੰਦੇ ਆ, ਜਗ੍ਹਾ ਜਗ੍ਹਾ ਉਹਨਾਂ ਨੂੰ ਕਦੇ ਸਾਇੰਸ ਟ੍ਰਿਪਸ 'ਤੇ ਲੈ ਕੇ ਜਾਇਆ ਜਾ ਰਿਹਾ, ਕਦੇ ਸਾਇੰਸ ਇੰਸਟੀਚਿਊਟ 'ਚ ਲਿਜਾਇਆ ਜਾ ਰਿਹਾ। ਸਾਡੇ ਟੀਚਰਸ ਨੂੰ ਸਰਕਾਰ ਵੱਲੋਂ, ਜਿਵੇਂ ਹੁਣ ਫਿਨਲੈਂਡ ਦੀ ਟ੍ਰੇਨਿੰਗ ਲਈ ਸਾਡੇ ਲੁਧਿਆਣੇ ਦੇ 4 ਟੀਚਰ ਗਏ ਹੋਏ ਆ ਵੱਖ-ਵੱਖ ਬਲੋਕਸ ਦੇ ਉੱਤੇ, ਪ੍ਰਿੰਸੀਪਲਸ ਨੂੰ ਸਿੰਗਾਪੁਰ ਟ੍ਰੇਨਿੰਗ ਲਈ ਭੇਜਿਆ ਜਾ ਰਿਹਾ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ। ਹੂੰ।
ਸੋ ਉਹਨੂੰ ਉਹ ਐਕਸਪੋਜ਼ਰ ਲੈ ਕੇ, ਇੱਕ ਵਾਈਡ ਵਿਜ਼ਨ ਲੈ ਕੇ ਸਕੂਲਾਂ ਵਿੱਚ ਆ ਰਹੇ ਆ, ਬੱਚਿਆਂ ਨੂੰ ਦੇ ਰਹੇ ਆ। ਹੁਣ ਨੋ ਡਾਊਟ ਜੀ ਬਹੁਤ ਜ਼ਿਆਦਾ ਸੁਧਾਰ ਆ, ਬਹੁਤ ਜ਼ਿਆਦਾ ਚੇਂਜ ਆ। ਲੋਕਾਂ ਨੂੰ ਇਸ ਗੱਲ ਨੂੰ ਮੰਨਣ ਅਤੇ ਸਮਝਣ ਦੀ ਜ਼ਰੂਰਤ।
ਅੱਜ ਦੀ ਜਿਹੜੀ ਦਾਖਲਾ ਮੁਹਿੰਮ ਆ, ਘੁੰਗਰਾਲੀ ਰਾਜਪੂਤਾਂ ਤੋਂ ਲੈ ਕੇ ਹੋਰ ਕਿਹੜੇ ਕਿਹੜੇ ਪੜਾਵਾਂ ਨੂੰ ਮੈਡਮ ਜੀ ਕਵਰ ਕਰਕੇ ਤੇ ਇਹਦੀ ਕਿੱਥੇ ਸਮਾਪਤੀ ਹੋਵੇਗੀ?
ਇਹ ਜੀ ਪਰਸੋਂ ਦੀ ਮੁਹਿੰਮ ਚੱਲ ਰਹੀ ਹੈ। ਪਰਸੋਂ 4 ਬਲੋਕ ਕਵਰ ਕੀਤੇ ਸੀ ਅਸੀਂ, ਕੱਲ੍ਹ 5 ਬਲੋਕ ਕਵਰ ਕੀਤੇ ਆ। ਜਗਰਾਉਂ ਤੋਂ ਲੈ ਕੇ ਫਿਰ ਅਸੀਂ ਰਾਏਕੋਟ ਆਏ, ਰਾਏਕੋਟ ਤੋਂ ਫਿਰ ਅਸੀਂ ਪੱਖੋਵਾਲ, ਡੇਹਲੋਂ 1, ਡੇਹਲੋਂ 2, ਅੱਜ ਹੁਣ ਅਸੀਂ ਖੰਨਾ 1, ਖੰਨਾ 2, ਸਮਰਾਲਾ, ਮਾਛੀਵਾੜਾ 1, 2, ਸਾਰਾ ਲੁਧਿਆਣਾ ਜ਼ਿਲ੍ਹਾ ਹੀ ਅਸੀਂ ਇਹ 3 ਦਿਨਾਂ ਦੇ ਵਿੱਚ ਕਵਰ ਕਰ ਰਹੇ ਹਾਂ। ਬਸ 3-4 ਬਲੋਕ ਰਹਿ ਗਏ ਆ ਜੀ, ਉਹ ਅਸੀਂ ਅੱਜ ਕਰ ਲੈਣੇ ਆ। ਜਾ ਕੇ ਲੋਕਾਂ ਨੂੰ ਘਰ ਘਰ ਜਾ ਕੇ, ਜਗ੍ਹਾ ਜਗ੍ਹਾ, ਥਾਂ ਥਾਂ ਜਾ ਕੇ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ। ਅਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਂ ਅਪੀਲ ਕਰਦੀ ਹਾਂ ਹੱਥ ਬੰਨ੍ਹ ਕੇ ਕਿ ਆਓ ਤੁਸੀਂ ਸਰਕਾਰੀ ਸਕੂਲਾਂ ਵੱਲ ਆਪਣਾ ਮਨ ਬਣਾਓ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਜਿਹੜੇ ਕੋਈ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਆਏ ਆ, ਉਹ ਬਹੁਤ ਇੱਥੇ ਵਧੀਆ ਮਹਿਸੂਸ ਕਰ ਰਹੇ ਆ ਅਤੇ ਉਹਨਾਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਸਾਡੇ ਨਾਲ DO madam ਜੁੜੇ ਸੀ, ਜੋ ਕਿ ਘੁੰਗਰਾਲੀ ਰਾਜਪੂਤਾਂ ਸਕੂਲ ਦੇ ਵਿੱਚ ਇੱਕ ਦਾਖਲਾ ਮੁਹਿੰਮ ਨੂੰ ਉਤਸ਼ਾਹਤ ਕਰਨ ਲਈ ਪਹੁੰਚੇ ਸੀਗੇ, ਜਿਨ੍ਹਾਂ ਨੇ ਇਹੀ ਅਪੀਲ ਕੀਤੀ ਆ, ਮਾਪਿਆਂ ਨੂੰ ਅਪੀਲ ਕੀਤੀ ਆ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਓ, ਕਿਉਂਕਿ ਹੁਣ ਸਰਕਾਰੀ ਸਕੂਲ ਉਹ ਨਹੀਂ ਰਹੇ, ਇੱਥੇ ਸਾਰੀਆਂ ਚੀਜ਼ਾਂ ਬਦਲ ਚੁੱਕੀਆਂ ਨੇ। ਖੇਡਾਂ ਦਾ ਮਨਿਆਰ ਉੱਚਾ ਹੋ ਚੁੱਕਿਆ, ਇਸ ਤੋਂ ਇਲਾਵਾ ਪੜ੍ਹਾਈ ਦਾ ਮਨਿਆਰ ਹੋ ਚੁੱਕਾ ਹੋਇਆ, IT wing ਦੇ ਵਿੱਚ ਕੰਪਿਊਟਰ ਨੇ ਜਿਹੜੇ ਉਹ ਲੱਗ ਗਏ। ਉਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਦੱਸਿਆ ਕਿ ਪ੍ਰੀ ਨਰਸਰੀ ਇੰਗਲਿਸ਼ ਮੀਡੀਅਮ ਆ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਆ ਜਿਹੜਾ ਉਹ ਚਾਲੂ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਸੀ Desh Duniya ਚੈਨਲ। ਅਗਲੀ ਅਪਡੇਟ ਦੇ ਲਈ ਬਣੇ ਰਹਿਣਾ ਮਨਪ੍ਰੀਤ ਸਿੰਘ ਰਣਦੇਵ ਨਾਲ।